ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਉਹ ਕਤਲ ਕੀਤਿਆਂ ਵੀ ਅਸੀਂ ਕਦੇ ਮੁੱਕਣੇ ਨਹੀਂ। ਐਨੀ ਲੰਮੀ ਹੈ ਸਾਡੀ ਕਤਾਰ ਲੋਕੋ, ਐਨੀ ਲੰਮੀ ਹੈ ਸਾਡੀ ਕਤਾਰ ਲੋਕੋ। ਅੱਜ ਸੰਗਰੂਰ ਦੀ ਧਰਤੀ ਦੇ ਉੱਤੇ ਇਕੱਤਰ ਹੋਏ ਮੇਰੇ ਮਿਹਨਤਕਸ਼ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਸਮੂਹ ਹਿੱਸਾ ਜਿਹੜਾ ਹਮੇਸ਼ਾ ਲੁਕਾਈ ਦੀ ਗੱਲ ਕਰਦਾ ਹੈ, ਤੇ ਅੱਜ ਜਿਹੜਾ ਸੰਗਰੂਰ ਦੀ ਧਰਤੀ ਦੇ ਉੱਤੇ ਅਸੀਂ ਇਕੱਠੇ ਹੋਏ ਆ, ਜੋ ਪੰਜਾਬ ਸਰਕਾਰ ਦੇ ਵੱਲੋਂ ਅਣ ਐਲਾਨੀ ਪਾਬੰਦੀ ਲਾ ਕੇ ਮਜ਼ਦੂਰਾਂ ਤੇ ਕਿਸਾਨਾਂ ਦੀ ਆਵਾਜ਼ ਨੂੰ ਆ ਜਿਹੜਾ ਉਹ ਦੱਬਣ ਦੇ ਲਈ ਆ ਜਿਹੜਾ ਜ਼ੋਰ ਲਾਇਆ ਜਾ ਰਿਹਾ ਹੈ। ਅਸੀਂ ਇੱਥੇ ਦੀ ਸਰਕਾਰ ਨੂੰ ਇਹ ਚੁਣੌਤੀ ਦਿੰਨੇ ਆ ਤੇ ਨਾਲ ਦੀ ਨਾਲ ਉਹ ਇਤਿਹਾਸ ਆ ਜਿਹੜਾ ਉਹ ਇਤਿਹਾਸ ਦੀ ਯਾਦ ਦਿਲਾਉਣਾ ਚਾਹੁੰਦੇ ਆ ਕਿ ਜਦੋਂ ਇਸ ਧਰਤੀ ਦੇ ਉੱਤੇ ਉਸ ਹਾਕਮਾਂ ਨੇ ਹੋਏ ਜ਼ੋਰ ਲਾ ਕੇ ਸਾਡੇ ਸਿੱਖ ਇਤਿਹਾਸ ਦੇ ਵਿੱਚ ਵੀ ਆ ਜਿਹੜਾ ਉਹ ਸੀਸ ਕਲਮ ਦੇ ਉੱਤੇ ਇਨਾਮ ਰੱਖੇ ਸੀ ਤੇ ਉਹ ਕਦੇ ਸੀਸ ਨੇ ਜਿਹੜੇ ਕਦੇ ਖਤਮ ਨਹੀਂ ਹੋਏ ਸੀ। ਅੱਜ ਇਹਨਾਂ ਨੂੰ ਲੱਗਦਾ ਹੈ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਨੂੰ ਮੀਟਿੰਗਾਂ ਦੇ ਬਹਾਨੇ ਬੁਲਾ ਕੇ ਜੇਲ੍ਹਾਂ ਦੇ ਵਿੱਚ ਸੁੱਟਣ ਦੇ ਨਾਲ ਆ ਜਿਹੜੀ ਇਹ ਆਵਾਜ਼ ਆ ਜਿਹੜੀ ਉਹ ਦਬ ਜੂਗੀ। ਇਹ ਭਰਮ ਹੋ ਸਕਦਾ ਇਹਨਾਂ ਨੂੰ। ਅੱਜ ਪੰਜਾਬ ਦੇ ਲੋਕ ਇੱਥੇ ਬੈਠੇ ਇਸ ਗੱਲ ਦੀ ਗਵਾਹੀ ਭਰਦੇ ਨੇ ਕਿ ਭਗਵੰਤ ਮਾਨ, ਤੂੰ ਇਹ ਭਰਮ ਹੈ ਜਿਹੜਾ ਪਾਲਣਾ ਛੱਡ ਦੇ। ਤੂੰ ਗੱਲ ਜਿਹੜੀ ਜ਼ਮੀਨ ਦੀ ਕਰਦਾ ਹੈ, ਇਹ ਲੋਕਾਂ ਦੀ ਜ਼ਮੀਨ ਹੈ, ਚਾਹੇ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਚਾਹੇ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਹੈ, ਚਾਹੇ ਜ਼ਮੀਨ ਦੇ ਉੱਤੇ ਲੜ ਰਹੀਆਂ ਹੋਰ ਜਥੇਬੰਦੀਆਂ ਨੇ। ਉਹ ਜ਼ਮੀਨ ਦੀ ਗੱਲ ਕਰਨਗੀਆਂ, ਆਪਦੇ ਹੱਕਾਂ ਦੇ ਲਈ ਲੜਦੀਆਂ ਆ ਰਹੀਆਂ ਨੇ ਤੇ ਉਹ ਲੜਨਗੀਆਂ। ਇੱਥੇ ਕੱਲੀ ਨੌ ਸੌ ਸਤਾਈ ਏਕੜ ਜ਼ਮੀਨ ਦੀ ਗੱਲ ਨਹੀਂ ਅਸੀਂ ਕਰਨ ਆਏ, ਇਹ ਸਾਡੇ ਲੋਕਾਂ ਦੀ ਅਮਾਨਤ ਹੈ। ਇਹ ਲੋਕਾਂ ਨੇ ਆਪਦੇ ਹੱਕ ਅਧਿਕਾਰ ਨੇ ਜਿਹੜੇ ਉਹ ਲਾਲ ਝੰਡੇ ਦੇ ਜ਼ੋਰ ਦੇ ਉੱਤੇ, ਉਹ ਕਿਸਾਨੀ ਦੇ ਝੰਡੇ ਦੇ ਜ਼ੋਰ ਦੇ ਉੱਤੇ ਆ ਜਿਹੜਾ ਆਪਦੇ ਜ਼ਮੀਨਾਂ ਨੇ ਜਿਹੜੀਆਂ ਆਪਦੇ ਉਹਨਾਂ ਦੇ ਉੱਤੇ ਕਬਜ਼ੇ ਕਰਨੇ ਨੇ, ਕਿਉਂਕਿ ਉਹਨਾਂ ਦਾ ਹੱਕ ਹੈ, ਅਧਿਕਾਰ ਹੈ। ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨਾਂ ਨਜ਼ੂਲ ਪਈਆਂ ਨੇ, ਜਿਨ੍ਹਾਂ ਦੇ ਉੱਤੇ ਨਜਾਇਜ਼ ਤੌਰ ਦੇ ਉੱਤੇ ਕਬਜ਼ੇ ਕੀਤੇ ਹੋਏ ਨੇ ਤਕੜੇ ਲੋਕਾਂ ਦੇ, ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇੱਥੇ ਦੇ ਜਿਹੜੇ ਪੋਲੀਟੀਕਲ ਬੰਦੇ ਨੇ, ਇੱਥੇ ਦੀਆਂ ਸਰਕਾਰਾਂ ਦੇ ਵਿੱਚ ਬੈਠੇ ਬੰਦੇ ਨੇ, ਅਫਸਰਸ਼ਾਹੀਆਂ ਬੈਠੀਆਂ ਨੇ, ਤੇ ਸੌ ਏਕੜਾਂ ਦੇ ਵਿੱਚ ਉਹਨਾਂ ਦੇ ਕਬਜ਼ੇ ਨੇ, ਜਿਹੜੇ ਉਹ ਜ਼ਮੀਨਾਂ ਦੇ ਉੱਤੇ ਕਬਜ਼ੇ ਨੇ, ਤੇ ਉਹਨਾਂ ਕਬਜ਼ਿਆਂ ਨੂੰ ਆ ਜਿਹੜਾ ਸਰਕਾਰ ਹੈ ਉਹ ਛੁਡਵਾਉਣ ਦੀ ਬਜਾਏ ਜਦੋਂ ਲੋਕ ਆਪਦੇ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਤੁੰਦੀ ਆ ਰਹੀ ਆ। ਇਸ ਕਰਕੇ ਇਹ ਭਰਮ ਆ ਜਿਹੜਾ ਇਹ ਸਾਨੂੰ ਕੱਢਣਾ ਪੈਣਾ। ਅਸੀਂ ਨਜ਼ੂਲ ਜ਼ਮੀਨ ਦੀ ਇਕੱਲੇ ਦੀ ਗੱਲ ਨਹੀਂ ਕਰਦੇ। ਪਿੰਡਾਂ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅਗਵਾਈ ਦੇ ਹੇਠ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਅਗਵਾਈ ਦੇ ਹੇਠ ਸੈਂਕੜੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ, ਆ ਪੇਂਡੂ ਦਲਿਤ ਮਜ਼ਦੂਰਾਂ ਨੂੰ ਲਾਮਬੰਦ ਕਰਕੇ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ ਆ ਜਿਹੜਾ ਤੀਜੇ ਹਿੱਸੇ ਦਾ ਉਹਨਾਂ ਨੂੰ ਹੱਕ ਆ ਜਿਹੜਾ ਉਹ ਦਵਾਇਆ, ਤੇ ਅੱਜ ਉਹਨਾਂ ਨੂੰ ਜ਼ਮੀਨਾਂ ਵਾਲੇ ਕੀਤਾ ਤੇ ਜਥੇਬੰਦੀਆਂ ਦੀ ਤਾਕਤਾਂ ਦੇ ਨਾਲ ਹੋਇਆ। ਇਸ ਕਰਕੇ ਇਹ ਵਹਿਮ ਹੈ ਜਿਹੜਾ ਭਗਵੰਤ ਮਾਨ ਨੂੰ ਹੋ ਸਕਦਾ ਹੈ, ਤੇ ਇਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਉਹਨਾਂ ਨੂੰ ਵੀ ਇਹ ਭਰਮ ਹੋ ਸਕਦਾ ਹੈ ਕਿ ਅਸੀਂ ਸੱਤਾ ਦੇ ਵਿੱਚ ਬੈਠੇ ਆ, ਸਾਡੇ ਲਵੇ ਪਤਾ ਨਹੀਂ ਕੀ ਤਾਕਤ ਹੈ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ ਲੋਕਾਂ ਤੋਂ ਤਾਕਤ ਹੈ ਜਿਹੜੀ ਉਹ ਕੋਈ ਵੱਡੀ ਤਾਕਤ ਨਹੀਂ ਹੁੰਦੀ।